ਬਾਕੀ ਕਈ ਵਿਰੋਧੀ ਕਹਿੰਦੇ ਵੀ ਹੋਣਗੇ ਤੁਹਾਨੂੰ ਕਿ ਇਹ ਬਾਹਰਲਾ ਉਮੀਦਵਾਰ ਹੈ, ਪਰ ਮੈਂ ਇਕੱਲੇ ਇਕੱਲੇ ਇਲਾਕੇ ਤੋਂ ਜਾਣੂ ਹਾਂ, ਕਿਉਂਕਿ ਇਸ ਹਲਕੇ ਦੇ ਵਿੱਚ ਮੇਰੇ ਨਾਨਕੇ ਪੈਂਦੇ ਆ, ਪਿੰਡ ਜਲਾਲ। ਉੱਥੋਂ ਦੇ ਮੇਰੇ ਮਿੱਤਰ ਵੀ ਆਏ ਹੋਏ ਨੇ, ਬਾਈ ਬੂਟਾ ਜਲਾਲ ਜੀ, ਬਾਈ ਬਾਗੀ ਜੀ, ਜਗਤਾਰ ਜੀ, ਜਿਹੜੇ ਮੇਰੇ ਇੱਕ ਮਾਮੇ ਦੇ ਮੁੰਡੇ ਨੇ। ਸੋ ਮੈਂ ਇਸ ਇਲਾਕੇ ਨੂੰ ਬਿਲੋਂਗ ਕਰਦਾ। ਜਿਵੇਂ ਚਰਨਜੀਤ ਬਾਈ ਕਹਿ ਕੇ ਗਿਆ ਕਿ ਪੋਤੇ ਨਾਲੋਂ ਦੋਹਤਾ ਜ਼ਿਆਦਾ ਪਿਆਰਾ ਹੁੰਦਾ, ਕਿਉਂਕਿ ਜਦੋਂ ਵੀ ਤੁਸੀਂ ਦੇਖਿਆ ਹੋਊ, ਸਾਰੇ ਆਪਾਂ ਉਸੇ ਕਲਚਰ ਚੋਂ ਨਿਕਲੇ ਆ। ਨਾਨੀਆਂ ਆਪਣੀ ਨੂੰਹ ਤੋਂ ਚੋਰੀਓਂ, ਜਿਹੜੀਆਂ ਆਪਣੀਆਂ ਮਾਮੀਆਂ ਤੋਂ ਚੋਰੀਓਂ ਆਪਣੇ ਗੀਝੇ ਚੋਂ ਜਿਹੜੇ ਪੈਸੇ ਰੱਖੇ ਹੁੰਦੇ, ਦੋਹਤੇ ਨੂੰ ਬੋਝ ਕੇ ਜੇ ਫੜਾ ਦਿੰਦੀਆਂ ਨੇ ਵੀ ਆ ਲੈ ਪੁੱਤ, ਟੌਫੀਆਂ ਖਾ ਲਈਂ। ਹੁਣ ਉਹ ਟੌਫੀਆਂ ਦੇ ਮਤਲਬ ਵੋਟਾਂ ਦੇ ਰੂਪ ਵਿੱਚ ਸਮਝੋ ਟੌਫੀਆਂ ਦੇ ਰਹੇ ਹੋ ਦੋਹਤੇ ਨੂੰ। ਸੋ ਮੈਂ ਬੜਾ ਖੁਸ਼ਨਸੀਬ ਹਾਂ ਕਿ ਇਹ ਇਲਾਕਾ ਮਿਲਿਆ ਮੈਨੂੰ, ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਆਪਾਂ ਨੂੰ ਇਸ ਵਾਰੀ ਮੌਕਾ ਮਿਲਦਾ ਹੈ ਵੀ ਕੋਈ ਵੀ, ਚਾਹੇ ਉਹ ਪਿਛਲੇ ਜਿਹੜੇ ਵੀ ਕੋਈ ਉਮੀਦਵਾਰ ਸੀਗੇ, ਉਹਨਾਂ ਤੇ ਇਲਜ਼ਾਮ ਲੱਗਦੇ ਆ ਕਿ ਉਹ ਇਲਾਕੇ ਦੇ ਵਿੱਚ ਨਹੀਂ ਆਏ ਜਾਂ ਉਹ ਬੋਲੇ ਨਹੀਂ ਜਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇੱਕ ਵੀ ਉਲਾਂਭਾ ਆ ਗਿਆ ਤਾਂ ਜੋ ਮਰਜ਼ੀ ਕਰੇ। ਸੋ ਮੇਰੇ ਨਾਲ ਮੈਨੂੰ ਪਤਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਕੀ, ਤੁਸੀਂ ਭਗਵੰਤ ਮਾਨ ਨੂੰ ਸਾਰੇ ਬਾਖੂਬੀ ਜਾਣਦੇ ਹੋ ਕਿ ਪਹਿਲਾ ਐਸਾ ਲੀਡਰ ਹੈ, ਚਾਹੇ ਕੋਈ ਗਲਤ ਕੰਮ ਹੋ ਰਿਹਾ ਹੋਵੇ, ਉਹਦੀ ਅੱਖਾਂ ਤੋਂ ਓਹਲੇ ਭਾਵੇਂ ਹੋ ਜੇ, ਪਰ ਉਹਦੀ ਅੱਖਾਂ ਸਾਹਮਣੇ ਕੋਈ ਗਲਤ ਕੰਮ ਨਹੀਂ ਹੋ ਸਕਦਾ। ਇਕੱਲਾ ਇਕੱਲਾ ਬੰਦਾ ਕਹਿੰਦਾ ਹੈ ਵੀ ਜੇ ਕੋਈ ਗਲਤ ਕੰਮ ਹੋ ਵੀ ਰਿਹਾ ਵੀ ਹੋ ਸਕਦਾ ਹੈ, ਇਸ ਗੱਲ ਦਾ ਭਗਵੰਤ ਮਾਨ ਨੂੰ ਨਾ ਪਤਾ ਹੋਵੇ। ਇਹੋ ਜਿਹਾ ਇਮਾਨਦਾਰ ਲੀਡਰ ਮਿਲਣਾ ਬਹੁਤ ਮੁਸ਼ਕਲ ਹੈ, ਕਿਉਂਕਿ ਸਾਡੇ ਇਲਾਕੇ ਦੀ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਹੈ। ਪਿਛਲੇ ਜਿਹੜੀ ਉਹਨੇ ਮਾਲਵਾ ਨਹਿਰ ਬਾਰੇ ਅੱਜ ਗੱਲ ਕੀਤੀ ਆ, ਉਹ ਹੋਣ ਜਾ ਰਹੀ ਹੈ। ਇਹ ਅੱਜ ਤੱਕ ਪਿਛਲੇ 20 ਸਾਲ ਪਹਿਲਾਂ ਹੋ ਜਾਣੀ ਚਾਹੀਦੀ। ਕਿਸੇ ਵੀ ਲੀਡਰ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ ਕਿ ਅਸੀਂ ਪਾਣੀ ਕਿਵੇਂ ਬਚਾਉਣਾ ਹੈ, ਅਸੀਂ ਆਪਣੀ ਧਰਤੀ ਕਿਵੇਂ ਬਚਾਉਣੀ ਹੈ। ਸੋ ਜਿਹੜੀ ਮਾਲਵਾ ਨਹਿਰ ਦਾ ਸਾਨੂੰ ਇੰਨਾ ਫਾਇਦਾ ਹੋਣਾ ਹੈ, ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ 4-5 ਲੱਖ ਟਿਊਬਵੈੱਲ ਬੰਦ ਹੋ ਜਾਣੇ ਆ। ਉਹਦੇ 'ਚ ਸਾਨੂੰ ਬਿਜਲੀ ਦਾ ਵੀ ਫਾਇਦਾ ਹੋਊਗਾ, ਬਿਜਲੀ ਵੀ ਬਚੂਗੀ ਤੇ ਫਸਲਾਂ ਵੀ ਵਧੀਆ ਹੋਣਗੀਆਂ, ਪਾਣੀ ਵੀ ਬਚੂਗਾ। ਸੋ ਅੱਜ ਤੱਕ ਕਿਸੇ ਹੋਰ, ਕਿਸੇ ਵੀ ਲੀਡਰ ਨੇ ਇਹ ਨਹੀਂ ਸੋਚਿਆ ਕਿ ਪਾਣੀ ਬਚਾਉਣਾ ਕਿਵੇਂ, ਜੇ ਪਾਣੀ ਬਚਾਉਣਾ ਤਾਂ ਸਾਨੂੰ ਨਹਿਰਾਂ ਹੋਰ ਕੱਢਣੀਆਂ ਚਾਹੀਦੀਆਂ। ਸੋ ਸਾਨੂੰ ਮਾਣ ਹੈ ਸਾਡੇ ਨੇਤਾ ਤੇ ਮਾਨਯੋਗ ਭਗਵੰਤ।
ਮਾਨ ਜੀ ਤੇ, ਕਿਉਂਕਿ ਮੇਰੇ ਤਾਂ ਉਹ ਵੱਡੇ ਭਰਾ ਹੈ। ਮੈਂ ਪਹਿਲੇ ਦਿਨ ਤੋਂ ਜਾਣਦਾ, ਸਾਡੀ 91, 92 ਤੋਂ 90 ਤੋਂ ਦੋਸਤੀ ਹੈ, ਪਲੱਸ 1 ਪਲੱਸ 2 ਤੋਂ ਅਸੀਂ ਇਕੱਠੇ ਹੁੰਦੇ ਸੀ। ਜਦੋਂ ਉਹਦੀਆਂ ਤੁਸੀਂ ਟੇਪਾਂ ਵੀ ਸੁਣੀਆਂ, ਉਹਦੀਆਂ ਸਕਿੱਟਾਂ ਵੀ ਸੁਣੀਆਂ, ਉਹਨਾਂ ਦੀਆਂ ਸਕਿੱਟਾਂ ਦੇ ਵਿੱਚ ਪੰਜਾਬ ਪ੍ਰਤੀ ਦਰਦ ਹੁੰਦਾ ਸੀ ਜਾਂ ਸਿਸਟਮ ਦੇ ਖਿਲਾਫ ਗੱਲਾਂ ਹੁੰਦੀਆਂ ਸੀ। ਮੈਂ ਉਹਨੂੰ, ਤੁਸੀਂ ਚਾਹੇ ਕਦੇ ਮੌਕਾ ਮਿਲਿਆ ਮਾਨ ਸਾਹਿਬ ਨੂੰ ਪੁੱਛ ਲਿਓ, ਇਹ ਪਲੱਸ 1 ਪਲੱਸ 2 ਦੇ ਵਿੱਚ ਹੀ ਇਹ ਗੱਲ ਕਹਿੰਦੀ ਸੀ ਵੀ ਮਾਨ ਸਾਹਿਬ, ਇੱਕ ਦਿਨ ਤੁਸੀਂ ਬਹੁਤ ਵੱਡੇ ਲੀਡਰ ਬਣੋ।